Ludhiana ਦੇ ਧੂਰੀ ਲਾਈਨ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਦੀ ਮਾਤਾ ਜੀ ਦਾ ਹਾਲ ਚਾਲ ਜਾਣਨ ਲਈ ਸਾਬਕਾ ਵਿਧਾਇਕ Simarjit Singh Bains ਪਹੁੰਚੇ। ਇਸ ਮੌਕੇ Simarjit Singh Bains ਨੇ ਲੋਕ ਸਭਾ ਚੋਣਾਂ ਦੇ ਬਾਰੇ ਗੱਲਬਾਤ ਕੀਤੀ ਅਤੇ ਕਿਹਾ ਕਿ ਚੋਣਾਂ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਤੇਜ਼ ਕੀਤੀਆਂ ਜਾ ਰਹੀਆਂ ਨੇ।
ਮੇਰੀ ਉਹ ਮਾਤਾ ਜਥੇਦਾਰ ਉਜਾਗਰ ਸਿੰਘ ਜੀ ਛਾਪਾ, ਜਿਹੜੇ ਮੇਰੇ ਪਿਤਾ ਜੀ ਦੇ ਦੋਸਤ ਨਹੀਂ, ਭਰਾਵਾਂ ਨਾਲੋਂ ਵੱਧ ਕੇ ਸਨੇਹ ਤੇ ਪਿਆਰ ਸੀ। ਸੋ ਮੈਂ ਆਪਣੀ ਮਾਂ ਕੋਲੋਂ ਆਸ਼ੀਰਵਾਦ ਲੈਣ ਵਾਸਤੇ ਛਾਪਾ ਫੈਮਿਲੀ ਦੇ ਵਿੱਚ ਆਇਆ। ਬੜਾ ਮਾਤਾ ਨੇ ਆਸ਼ੀਰਵਾਦ ਦਿੱਤਾ ਐਂਡ ਸੰਗਤ ਦਾ ਆਸ਼ੀਰਵਾਦ। ਰਾਜਾ ਵੜਿੰਗ ਲੱਖਾਂ ਦੀ ਲੀਡ ਲੈ ਕੇ ਲੋਕ ਸਭਾ ਦੇ ਵਿੱਚ ਸ਼ੇਰ ਬਣ ਕੇ ਗੱਜੂਗਾ। ਔਰ ਲੁਧਿਆਣੇ ਦੀਆਂ ਸਮੱਸਿਆਵਾਂ, ਉਹ Ludhiana ਜਿਹੜਾ ਲੱਪ ਲੱਪ ਸਮੱਸਿਆਵਾਂ ਨਾਲ ਭਰਿਆ ਹੋਇਆ, ਉਹਨਾਂ ਸਮੱਸਿਆਵਾਂ ਦੇ ਸਮਾਧਾਨ, ਜਿਹੜੀ ਲੋਕਾਂ ਦੇ ਮਨ ਦੀ ਮਾਨਸਿਕਤਾ ਨੈਗੇਟਿਵਿਟੀ, ਪਾਰਲੀਮੈਂਟ ਦੇ ਮੈਂਬਰ ਪਿਛਲੇ ਵੀਹ ਸਾਲ ਤੋਂ ਲੁਧਿਆਣੇ ਦਾ ਤਰੱਕੀ ਵਾਸਤੇ, ਡਿਵੈਲਪਮੈਂਟ ਵਾਸਤੇ, ਲੁਧਿਆਣੇ ਦੀਆਂ ਸਮੱਸਿਆਵਾਂ ਵਾਸਤੇ ਇੱਕ ਸ਼ਬਦ ਨਹੀਂ ਬੋਲਿਆ, ਉਹ ਮਾਨਸਿਕਤਾ ਰਾਜਾ ਵੜਿੰਗ ਤੋੜੂਗਾ।
ਇੱਦਾਂ ਜੀ ਵੀ ਸਾਡੇ ਜਿਹੜੇ ਮੇਰੇ ਫਾਦਰ ਸਾਹਿਬ ਸੀ ਜਥੇਦਾਰ ਉਜਾਗਰ ਸਿੰਘ ਛਾਪਾ ਅਤੇ ਸਰਦਾਰ ਮੋਹਨ ਸਿੰਘ ਹੋਣੀ, ਇਹਨਾਂ ਦੀ ਬੜੀ ਯਾਰੀ ਸੀ, ਗੂੜ੍ਹੀ ਐਂਡ ਤੱਕ ਰਹੀ ਹੈ ਜੀ।
ਹੂੰ
ਅਤੇ ਇਹ ਸਿਮਰ ਜਦੋਂ ਵੀ ਇੱਧਰੋਂ ਆਉਂਦਾ ਜਾਂਦਾ ਤਾਂ ਉਹ ਮਾਤਾ ਜੀ ਨੂੰ ਮਿਲ ਕੇ ਜਾਂਦਾ ਜੀ।
ਹੂੰ
ਅਤੇ ਅੱਜ ਉਹ ਉਸੇ ਲਿਹਾਜ਼ੇ ਨਾਲ ਇਹ ਪਰਿਵਾਰ ਨੂੰ ਮਿਲਣ ਇੱਥੇ ਪਹੁੰਚੇ ਨੇ ਅਤੇ ਸਾਡਾ ਪਰਿਵਾਰਕ ਲਿੰਕ ਆ ਸ਼ੁਰੂ ਤੋਂ।
ਹੂੰ ਹੂੰ।
ਹਾਂਜੀ।
ਤੇ ਲੱਗਦਾ ਵੀ ਚੋਣਾਂ ਨੂੰ ਲੈ ਕੇ ਪੋਲੀਟੀਕਲ ਕਰਕੇ ਵੀ, ਰਾਜਨੀਤੀ ਕਰਕੇ ਵੀ ਉੱਦਾਂ ਆਏ ਹੋ?
ਹੁਣ ਸਾਡੇ ਤਾਂ ਜੀ ਹਰ ਬੰਦਾ ਰਾਜਨੀਤੀ ਵਾਲਾ ਹੁੰਦਾ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇੱਥੋਂ ਜ਼ਿਲ੍ਹਾ ਲੁਧਿਆਣੇ ਦਾ ਪ੍ਰਧਾਨ ਵੀ ਹਾਂ ਅਤੇ ਸਾਰੀਆਂ ਪਾਰਟੀਆਂ ਨਾਲ ਸੰਬੰਧ ਵੀ ਆ, ਲੇਕਿਨ ਜਿਹੜੇ ਸਿਮਰ ਹੋਣੀ ਆ, ਬੈਂਸ ਹੋਣੀ ਆ, ਇਮਾਨਦਾਰ ਬੇਦਾਗ ਬੰਦੇ ਨੇ ਅਤੇ ਕੋਈ ਵੀ ਕੰਮ ਹੁੰਦਾ ਤਾਂ ਮਾਤਾ ਨੂੰ ਮਿਲ ਕੇ ਆਸ਼ੀਰਵਾਦ ਲੈ ਕੇ ਜਾਂਦੇ।
ਠੀਕ ਹੈ। ਜੀ ਆਇਆਂ। ਹਾਂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।